ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਇਨਸਾਨ ਥੱਕ ਹਾਰ ਕੇ ਬੈਠ ਜਾਂਦਾ ਹੈ ਕਿ ਬਸ ਹੁਣ ਬਹੁਤ ਹੋ ਗਿਆ, ਥੱਕ ਗਏ ਅਸੀਂ, ਮਿਹਨਤ ਗਧਿਆਂ ਵਾਂਗ ਕੁੱਤਿਆਂ ਵਾਂਗ ਅਸੀਂ ਮਿਹਨਤ ਕਰੀ ਜਾ ਰਹੇ ਹਾਂ, ਪਰ ਰੱਬ ਨੂੰ ਸਾਡੇ ਉੱਤੇ ਤਰਸ ਹੀ ਨਹੀਂ ਆ ਰਿਹਾ ਹੈ। ਉਪਾਅ ਦੇ ਉੱਤੇ ਉਪਾਅ ਕਰੀ ਜਾ ਰਹੇ ਹਾਂ, ਪਰ ਸਾਡੀ ਪ੍ਰੋਬਲਮ ਜਿਉਂ ਦੀ ਤਿਉਂ ਹੀ ਖੜੀ ਹੈ, ਹਿਲ ਹੀ ਨਹੀਂ ਰਹੀ ਹੈ, ਜਿਵੇਂ ਕਿ ਕਿਸੇ ਨੇ ਬੰਨ੍ਹ ਦਿੱਤਾ ਹੋਵੇ ਕਿ ਇਸ ਬੰਦੇ ਦਾ ਕੰਮ ਤਾਂ ਹੋਣਾ ਨਹੀਂ ਹੈ। ਉਸ ਵੇਲੇ ਅਸੀਂ ਥੱਕ ਹਾਰ ਕੇ ਬੈਠ ਜਾਂਦੇ ਹਾਂ। ਜ਼ਿਆਦਾਤਰ ਉਹ ਲੋਕ ਜੋ ਕਿ ਮਤਲਬ ਜਿਵੇਂ ਕਿ ਪਤੀ ਪਤਨੀ ਦੇ ਰਿਸ਼ਤੇ ਵਿੱਚ ਇੰਨੀ ਦਰਾਰ ਆ ਗਈ ਹੈ ਕਿ ਡਿਵੋਰਸ ਤੱਕ ਗੱਲ ਪਹੁੰਚ ਗਈ ਹੈ, ਲੈਣਾ ਨਹੀਂ ਚਾਹੁੰਦੇ, ਪਰ ਪ੍ਰੋਬਲਮਸ ਇੰਨੀਆਂ ਕ੍ਰੀਏਟ ਹੋ ਗਈਆਂ ਹਨ ਕਿ ਕੜਵਾਹਟ ਰਿਸ਼ਤਿਆਂ ਵਿੱਚ ਵੱਧਦੀ ਹੀ ਜਾ ਰਹੀ ਹੈ, ਜਾਂ ਫਿਰ ਘਰ ਵਿੱਚ ਪੈਸਾ ਤਾਂ ਆ ਰਿਹਾ ਹੈ ਪਰ ਟਿਕਦਾ ਨਹੀਂ ਹੈ, ਬਰਕਤ ਹੀ ਨਹੀਂ ਹੈ, ਕਨਫਿਊਜ਼ਨ ਤੇ ਕਨਫਿਊਜ਼ਨ ਵੱਧਦੀ ਜਾ ਰਹੀ ਹੈ। ਜਿੰਨਾ ਉਸ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਹੋਰ ਵੱਧਦੀ ਜਾ ਰਹੀ ਹੈ। ਜੇ ਇਹਨਾਂ ਵਿੱਚੋਂ ਤੁਹਾਡੀ ਕੋਈ ਵੀ ਪ੍ਰੋਬਲਮ ਹੈ ਤਾਂ ਅੱਜ ਮੈਂ ਇੰਨਾ ਸੁਪਰ ਸਟਰੋਂਗ ਪਾਵਰਫੁਲ ਉਪਾਅ ਲੈ ਕੇ ਆਈ ਹਾਂ, ਜਿਸ ਨੂੰ ਤੁਸੀਂ ਜੇਕਰ ਵਿਸ਼ਵਾਸ ਨਾਲ ਕਰੋਗੇ ਤਾਂ ਤੁਹਾਡੀ ਹਰ ਇੱਕ ਘਰ ਵਿੱਚ ਕਿਸੇ ਵੀ ਚੀਜ਼ ਸੰਬੰਧੀ ਹੋਵੇਗੀ, ਪੈਸੇ ਸੰਬੰਧੀ, ਕਰਜ਼ੇ ਸੰਬੰਧੀ, ਕਲਾ ਕਲੇਸ਼, ਪੜ੍ਹਾਈ ਸੰਬੰਧੀ, ਜੌਬ ਸੰਬੰਧੀ, ਕਹਿਣ ਦਾ ਮਤਲਬ ਕਿਸੇ ਵੀ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਹੋਵੇਗੀ ਉਹ ਦੂਰ ਹੋਏਗੀ। ਪਰ ਕਰਨਾ ਤੁਸੀਂ ਇਹ ਉਪਾਅ ਵਿਸ਼ਵਾਸ ਨਾਲ ਹੈ। ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਝ ਹੈ ਤੇ ਔਰ ਜਿੱਥੇ ਵਿਸ਼ਵਾਸ ਨਹੀਂ ਹੈ ਉੱਥੇ ਕੁਝ ਵੀ ਨਹੀਂ ਹੈ। ਤੇ ਉਹ ਕਿਹੜਾ ਉਪਾਅ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਇਸ ਉਪਾਅ ਦੇ ਵਿੱਚ ਤੁਹਾਨੂੰ ਦੋ ਬੋਤਲਾਂ ਦੀ ਜ਼ਰੂਰਤ ਹੈ, ਜਿਸ ਦੇ ਵਿੱਚ ਤੁਸੀਂ ਪਾਣੀ ਭਰਨਾ ਹੈ। ਪਹਿਲੇ ਤਾਂ ਮੈਂ ਤੁਹਾਨੂੰ ਇਹ ਕਲੀਅਰ ਕਰ ਦੇਵਾਂ ਕਿ ਜਿਹੜੀ ਬੋਤਲਾਂ ਤੁਸੀਂ ਯੂਜ਼ ਕਰਨੀਆਂ ਹਨ, ਉਹ ਤੁਸੀਂ ਪਹਿਲੇ ਆਪਣੇ ਘਰ ਵਿੱਚ ਯੂਜ਼ ਕੀਤੀਆਂ ਹੋਈਆਂ ਬੋਤਲਾਂ ਨਹੀਂ ਲੈਣੀਆਂ ਹਨ। ਕਹਿਣ ਦਾ ਭਾਵ ਕਿ ਤੁਸੀਂ ਉਹ ਪਾਣੀ ਪੀਣ ਵਾਸਤੇ ਯੂਜ਼ ਕਰ ਰਹੇ ਹੋਵੋ ਜੇਕਰ ਉਹ ਬੋਤਲਾਂ, ਤਾਂ ਉਹ ਬੋਤਲਾਂ ਨਹੀਂ ਲੈਣੀਆਂ ਹਨ। ਕਈ ਵਾਰ ਐਸਾ ਹੁੰਦਾ ਹੈ ਕਿ ਸਾਡੇ ਕੋਲ ਬਹੁਤ ਸਾਰੀ ਬੋਤਲਾਂ ਇਕੱਠੀਆਂ ਹੋਈਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਯੂਜ਼ ਨਹੀਂ ਕੀਤਾ ਹੋਇਆ, ਤੇ ਉਸ ਤਰ੍ਹਾਂ ਦੀਆਂ ਤੁਸੀਂ ਦੋ ਬੋਤਲਾਂ ਲੈਣੀਆਂ ਹਨ। ਬੋਤਲਾਂ ਕੋਈ ਵੀ ਹੋ ਸਕਦੀਆਂ ਹਨ, ਦੋ ਬੋਤਲਾਂ ਛੋਟੀ ਵੱਡੀ, ਯਾਨੀ ਕਿ ਦੋਨੋਂ ਇੱਕੋ ਸਾਈਜ਼ ਦੀਆਂ ਹੋਣ, ਦੋ, ਇੱਕ ਛੋਟੀ ਇੱਕ ਵੱਡੀ ਵੀ ਹੋ ਸਕਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕਲਰਫੁਲ ਵੀ ਹੋ ਸਕਦੀ ਹੈ ਜਾਂ ਟਰਾਂਸਪੇਰੈਂਟ ਵੀ ਹੋ ਸਕਦੀ ਹੈ, ਪਾਰਦਰਸ਼ੀ ਮਤਲਬ ਜੋ ਦਿਖਾਈ ਦੇਵੇ ਉਹਦੇ ਵਿੱਚੋਂ ਪਾਣੀ, ਉਸ ਤਰ੍ਹਾਂ ਦੀ ਵੀ ਹੋ ਸਕਦੀ ਹੈ। ਇਹ ਬੋਤਲਾਂ ਜਿਹੜੀਆਂ ਲੈਣੀਆਂ ਹਨ ਉਸ ਦੇ ਬਾਰੇ ਮੈਂ ਤੁਹਾਨੂੰ ਕਲੀਅਰ ਕਰ ਦਿੱਤਾ ਹੈ। ਫਿਰ ਤੁਸੀਂ ਕੀ ਕਰਨਾ ਹੈ, ਉਸ ਦੇ ਵਿੱਚ ਪਾਣੀ ਭਰਨਾ ਹੈ। ਫੁੱਲ ਪਾਣੀ ਨਹੀਂ ਭਰਨਾ ਹੈ, ਥੋੜਾ ਥੋੜਾ ਤੁਸੀਂ ਉੱਪਰੋਂ ਦੀ ਬੋਤਲਾਂ ਨੂੰ ਖਾਲੀ ਰੱਖਣਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਬੋਤਲਾਂ ਨੂੰ ਤੁਸੀਂ 75 ਤੋਂ 80% ਭਰਨਾ ਹੈ ਤੇ ਉੱਪਰ 20% ਥੋੜਾ ਜਿਹਾ ਉਸ ਨੂੰ ਖਾਲੀ ਰੱਖਣਾ ਹੈ। ਫਿਰ ਉਸ ਤੋਂ ਬਾਅਦ ਤੁਹਾਨੂੰ ਜ਼ਰੂਰਤ ਹੈ ਦੋ ਚਿੱਟੇ ਕਾਗਜ਼ ਦੀ। ਚਿੱਟੇ ਕਾਗਜ਼ ਪਲੇਨ ਵੀ ਹੋ ਸਕਦੇ ਹਨ, ਲਾਈਨ ਵਾਲੇ ਵੀ ਹੋ ਸਕਦੇ ਹਨ ਤੇ ਕਲਰਫੁਲ ਵੀ ਲੈ ਸਕਦੇ ਹੋ, ਪਰ ਚਿੱਟੇ ਲੋਗੇ ਤਾਂ ਉਹ ਜ਼ਿਆਦਾ ਬੈਸਟ ਰਹੇਗਾ। ਉਸ ਤੋਂ ਬਾਅਦ ਤੁਹਾਨੂੰ ਜ਼ਰੂਰਤ ਹੈ ਇੱਕ ਕਟੋਰੀ ਵਿੱਚ ਥੋੜਾ ਜਿਹਾ ਨਮਕ ਤੇ ਦੂਸਰੀ ਕਟੋਰੀ ਵਿੱਚ ਥੋੜੀ ਜਿਹੀ ਸ਼ੱਕਰ, ਯਾਨੀ ਕਿ ਚੀਨੀ। 1-2 ਚਮਚ ਬੋਲ ਸਕਦੇ ਹੋ ਨਮਕ ਤੇ 1-2 ਚਮਚ ਚੀਨੀ। ਬਸ ਇਹਨਾਂ ਚੀਜ਼ਾਂ ਦੀ ਤੁਹਾਨੂੰ ਇਸ ਉਪਾਅ ਦੇ ਵਿੱਚ ਜ਼ਰੂਰਤ ਹੈ। ਅਸੀਂ ਉਪਾਅ ਕਿਵੇਂ ਕਰਨਾ ਹੈ ਉਹ ਤੁਸੀਂ ਧਿਆਨ ਨਾਲ ਸੁਣ ਲਓ। ਜਿਹੜੇ ਆਪਾਂ ਦੋ ਕਾਗਜ਼ ਲਿੱਤੇ ਹਨ ਚਿੱਟੇ, ਉਸ ਦਾ ਇੱਕ ਕਾਗਜ਼ ਲੈਣਾ ਹੈ ਤੇ ਉਸ ਦੇ ਉੱਪਰ ਤੁਹਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਜਿੰਨੀਆਂ ਮਰਜ਼ੀ ਪਰੇਸ਼ਾਨੀਆਂ ਲਿਖ ਸਕਦੇ ਹੋ। ਨਹੀਂ ਤਾਂ ਕਈ ਉਪਾਅ ਵਿੱਚ ਹੁੰਦਾ ਨਾ ਕਿ ਇੱਕ ਵੇਲੇ ਇੱਕੋ ਹੀ ਪਰੇਸ਼ਾਨੀ ਲਿਖ ਸਕਦੇ ਹੋ ਜਾਂ ਇੱਕੋ ਹੀ ਵਿਸ਼ ਮੰਗ ਸਕਦੇ ਹੋ। ਇਸ ਉਪਾਅ ਵਿੱਚ ਕਾਗਜ਼ ਵਿੱਚ ਜਿੰਨੀਆਂ ਤੁਹਾਡੀਆਂ ਪਰੇਸ਼ਾਨੀਆਂ ਹਨ, ਭਾਵੇਂ ਕਿਸੇ ਮਨੁੱਖ ਦੇ ਸੰਬੰਧੀ ਕਿ ਇਹ ਮਨੁੱਖ ਸਾਡੇ ਤੋਂ ਦੂਰ ਚਲਾ ਜਾਵੇ, ਠੀਕ ਹੈ, ਜਾਂ ਆਪਣੇ ਉੱਤੇ ਕਿ ਮੈਨੂੰ ਬਹੁਤ ਗੁੱਸਾ ਆਉਂਦਾ ਹੈ, ਮੇਰਾ ਗੁੱਸਾ ਦੂਰ ਹੋ ਜਾਵੇ, ਫੈਮਿਲੀ ਦਾ ਮੇਰਾ ਮੈਂਬਰ ਕੋਈ ਬਿਮਾਰ ਹੈ, ਉਹ ਠੀਕ ਹੋ ਜਾਵੇ, ਮੇਰਾ ਵੀਜ਼ਾ ਲੱਗ ਜਾਵੇ, ਮੇਰਾ ਬੱਚਾ ਬਾਹਰ ਬਾਹਰ ਚਲਾ ਜਾਵੇ, ਮੇਰੇ ਬੱਚੇ ਦੀ ਜੌਬ ਲੱਗ ਜਾਵੇ, ਘਰ ਵਿੱਚ ਪੈਸਾ ਹੀ ਪੈਸਾ ਆਵੇ, ਸਾਡਾ ਮਕਾਨ ਬਣ ਜਾਵੇ, ਸੋ ਐਂਡ ਸੋ, ਮਤਲਬ ਜੋ ਵੀ ਤੁਸੀਂ ਪ੍ਰੋਬਲਮਸ ਹੈਗੀਆਂ ਨੇ, ਉਹ ਤੁਸੀਂ ਇੱਥੇ ਲਿਖ ਸਕਦੇ ਹੋ ਕਿ ਬੜੀ ਪਰੇਸ਼ਾਨੀ ਆ ਰਹੀ ਹੈ ਬਹੁਤ, ਇਹ ਸਭ ਦੂਰ ਹੋ ਜਾਵੇ। ਇਸ ਤਰ੍ਹਾਂ ਕਰਕੇ ਹਰ ਪਰੇਸ਼ਾਨੀ ਨੂੰ ਲਿਖਣ ਤੋਂ ਬਾਅਦ ਇੱਕ ਕਟੋਰੀ ਜਿਹਦੇ ਵਿੱਚ ਅਸੀਂ 1.5 2 ਚਮਚ ਨਮਕ ਲਿੱਤਾ ਸੀ, ਹੁਣ ਉਸ ਜੋ ਪਰੇਸ਼ਾਨੀ ਲਿਖ ਲਿੱਤੀ ਹੈ ਜਿਨ੍ਹਾਂ ਕਾਗਜ਼ ਤੇ, ਉਸ ਦੇ ਉੱਪਰ ਤੁਸੀਂ ਇਹ ਨਮਕ ਪਾ ਦੇਣਾ ਹੈ, ਠੀਕ ਹੈ। ਇਹ ਨਮਕ ਪਾਉਣ ਤੋਂ ਬਾਅਦ ਤੁਸੀਂ ਹੁਣ ਆਪਣੇ ਹੱਥ ਉੱਤੇ ਉਹ ਕਾਗਜ਼, ਨਮਕ ਵਾਲਾ ਕਾਗਜ਼ ਰੱਖ ਲੈਣਾ ਹੈ। ਲੈਫਟ ਜਾਂ ਰਾਈਟ ਕਿਸੇ ਵੀ ਵਿੱਚ ਵੀ ਰੱਖੋ, ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਉਸ ਤੋਂ ਬਾਅਦ ਜਿੰਨੀਆਂ ਵੀ ਪ੍ਰੋਬਲਮਸ ਤੁਸੀਂ ਉਸ ਕਾਗਜ਼ ਤੇ ਲਿਖੀਆਂ ਹਨ, ਉਸ ਨੂੰ ਤੁਸੀਂ ਰਿਪੀਟ ਕਰਨਾ ਹੈ ਕਿ ਰਿਪੀਟ ਕਰੋਗੇ ਜੋ ਵੀ ਲਿਖਿਆ ਹਨ, ਤਾਂ ਉਹ ਜਿਹੜਾ ਨਮਕ ਹੈ ਉਸ ਦੇ ਵਿੱਚ ਪੂਰੀ ਨੈਗੇਟਿਵਿਟੀ ਉਹ ਭਰ ਭਰ ਜਾਣਗੀਆਂ ਤੇ ਨਮਕ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਜੋ ਅਸੀਂ ਬੋਲ ਰਹੇ ਹਾਂ, ਉਸ ਨੂੰ ਖਿੱਚ ਲੇਗਾ। ਬੋਲਣ ਤੋਂ ਬਾਅਦ ਤੁਸੀਂ ਉਹ ਜਿਹੜਾ ਨਮਕ ਹੈ, ਜਿਹੜੀਆਂ ਦੋ ਬੋਤਲਾਂ ਤੁਸੀਂ ਪਾਣੀ ਨਾਲ ਭਰੀਆਂ ਹਨ, ਉਹਦੇ ਵਿੱਚੋਂ ਇੱਕ ਬੋਤਲ ਲੈਣੀ ਹੈ। ਉਸ ਦਾ ਢੱਕਣ ਖੋਲ ਕੇ ਪਹਿਲੇ ਇਹ ਨਮਕ ਨੂੰ, ਉਹ ਜੋ ਕਾਗਜ਼ ਦੇ ਉੱਤੇ ਪਾਇਆ ਹੈ, ਉਸ ਨਮਕ ਨੂੰ ਉਸ ਬੋਤਲ ਦੇ ਵਿੱਚ ਪਾ ਦੇਣਾ ਹੈ। ਫਿਰ ਉਸ ਤੋਂ ਬਾਅਦ ਉਸ ਕਾਗਜ਼ ਨੂੰ ਫੋਲਡ ਕਰਕੇ ਜਿਹਦੇ ਉੱਤੇ ਤੁਸੀਂ ਪਰੇਸ਼ਾਨੀਆਂ ਲਿਖੀਆਂ ਹਨ, ਉਸ ਨੂੰ ਵੀ ਉਸ ਬੋਤਲ ਦੇ ਵਿੱਚ ਪਾ ਦੇਣਾ ਹੈ। ਬਸ ਉਸ ਦਾ ਢੱਕਣ ਲਗਾ ਕੇ ਇਹ ਜਿਹੜੀ ਬੋਤਲ ਤਿਆਰ ਹੋ ਗਈ ਹੈ, ਤੁਸੀਂ ਇਸ ਬੋਤਲ ਨੂੰ ਆਪਣੇ ਘਰ ਵਿੱਚ 24 ਘੰਟੇ ਦੇ ਲਈ ਕਿਸੇ ਐਸੀ ਜਗ੍ਹਾ ਤੇ ਰੱਖ ਦੇਣਾ ਹੈ, ਮਤਲਬ ਅੰਧੇਰੀ ਜਗ੍ਹਾ ਤੇ, ਜਿੱਥੇ ਅੰਧੇਰਾ ਆਂਦਾ ਹੋਵੇ ਨਾ, ਆਪਣੇ ਘਰ ਵਿੱਚ ਲੱਭ ਕੇ ਤੁਸੀਂ ਉਸ ਬੋਤਲ ਨੂੰ 24 ਘੰਟੇ ਵਾਸਤੇ ਉੱਥੇ ਰੱਖ ਦੇਣਾ ਹੈ। ਤੇ ਫਿਰ ਹੁਣ ਅਸੀਂ 24 ਘੰਟੇ ਜਦੋਂ ਹੋ ਗਏ ਇਸ ਬੋਤਲ ਨੂੰ, ਜੇਕਰ 24 ਘੰਟੇ ਤੋਂ ਉੱਤੇ ਵੀ ਥੋੜਾ ਟਾਈਮ ਹੋ ਜਾਏਗਾ ਤਾਂ ਕੋਈ ਫਰਕ ਨਹੀਂ ਪਏਗਾ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਬੋਤਲ ਦਾ ਢੱਕਣ ਖੋਲ ਕੇ ਜਿਹੜਾ ਇਸ ਦੇ ਅੰਦਰ ਪਾਣੀ ਹੈ ਤੇ ਜਿਹੜਾ ਕਾਗਜ਼ ਹੈ, ਉਸ ਨੂੰ ਤੁਸੀਂ ਫਲਸ਼ ਕਰ ਦੇਣਾ ਹੈ। ਫਲਸ਼ ਦੇ ਵਿੱਚ ਇਹ ਸਾਰਾ ਪਾਣੀ ਔਰ ਇਹ ਕਾਗਜ਼ ਤੁਸੀਂ ਪਾ ਦੇਣਾ ਹੈ ਔਰ ਉਸ ਤੋਂ ਬਾਅਦ ਤੁਸੀਂ ਇਹ ਬੋਤਲ ਨੂੰ ਧੋ ਕੇ ਇਸਤੇਮਾਲ ਵੀ ਕਰ ਸਕਦੇ ਹੋ। ਔਰ ਇਹ ਤੁਸੀਂ ਫੀਲ ਕਰਨਾ ਹੈ, ਰਿਲੈਕਸ ਕਰਨਾ ਹੈ ਕਿ ਸਾਡੀਆਂ ਅੱਜ ਤੋਂ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਹਨ, ਖਤਮ ਹੋ ਗਈਆਂ ਹਨ, ਬਿਲਕੁਲ ਰਿਮੂਵ ਹੋ ਗਈਆਂ ਹੈ ਸਾਡੇ ਘਰ ਵਿੱਚੋਂ, ਠੀਕ ਹੈ। ਫਿਰ ਉਸ ਤੋਂ ਬਾਅਦ ਜਿਹੜੀ ਦੂਸਰੀ ਤੁਹਾਡੀ ਚਿੱਠੀ ਹੈ, ਜਿਹੜੀ ਤੁਸੀਂ ਕਾਗਜ਼ ਲਿੱਤਾ ਹੈ, ਉਸ ਦੇ ਉੱਪਰ ਹੁਣ ਤੁਸੀਂ ਪੋਜ਼ਿਟਿਵ ਗੱਲਾਂ ਲਿਖਣੀਆਂ ਹਨ ਜੋ ਤੁਸੀਂ ਚਾਹੁੰਦੇ ਹੋ। ਪਹਿਲੇ ਤਾਂ ਅਸੀਂ ਕੀ ਲਿਖਿਆ ਸੀ? ਨੈਗੇਟਿਵਿਟੀ, ਕਿ ਸਾਡੇ ਕੋਲ ਪੈਸਾ ਨਹੀਂ ਹੈ, ਸਾਨੂੰ ਇਹ ਪਰੇਸ਼ਾਨੀ ਹੈ, ਮੈਨੂੰ ਗੁੱਸਾ ਬਹੁਤ ਆਉਂਦਾ ਹੈ। ਹੁਣ ਤੁਸੀਂ ਇੱਥੇ ਚੰਗੀਆਂ ਚੰਗੀਆਂ ਗੱਲਾਂ ਲਿਖਣੀਆਂ ਹਨ ਕਿ ਸਾਡੇ ਕੋਲ ਇੰਨੇ ਲੱਖ, ਇੰਨੇ ਕਰੋੜ ਆ ਜਾਏ ਤਾਂ ਕਿੰਨਾ ਚੰਗਾ ਹੋਵੇ, ਮੇਰੀ ਕੁੜੀ ਦਾ ਵਿਆਹ ਹੋ ਜਾਵੇ ਅੱਛੇ ਘਰ ਵਿੱਚ ਤਾਂ ਕਿੰਨਾ ਚੰਗਾ ਹੋਵੇ, ਮੇਰਾ ਮੁੰਡਾ ਬਾਹਰ ਕੈਨੇਡਾ ਚਲਾ ਜਾਵੇ ਤਾਂ ਕਿੰਨਾ ਚੰਗਾ ਹੋਵੇ, ਮੈਨੂੰ ਇਹ ਮਕਾਨ ਮਿਲ ਜਾਵੇ ਜਾਂ ਮੇਰਾ ਪੈਸਾ ਇੱਥੇ ਰੁਕਿਆ ਹੋਵੇ ਉਹ ਮੈਨੂੰ ਮਿਲ ਜਾਵੇ, ਮੇਰਾ ਲੋਨ ਪਾਸ ਹੋ ਜਾਵੇ। ਜੋ ਵੀ ਤੁਸੀਂ ਚਾਹੁੰਦੇ ਹੋ, ਤੁਹਾਡਾ ਮਨ ਦੇ ਅੰਦਰੋਂ ਜਿੰਨੀਆਂ ਨਿਕਲ ਰਹੀਆਂ ਨੇ ਨਾ ਤੁਹਾਡੀਆਂ ਚੀਜ਼ਾਂ, ਉਹ ਤੁਸੀਂ ਪੂਰੀਆਂ ਕਾਗਜ਼ ਦੇ ਉੱਤੇ ਲਿਖ ਦੇਣੀਆਂ ਹਨ। ਤੇ ਕਾਗਜ਼ ਦੇ ਉੱਪਰ ਜਦੋਂ ਇਹ ਲਿਖਣ ਤੋਂ ਬਾਅਦ ਤੁਸੀਂ ਉਹ ਜਿਹੜੀ ਸ਼ੱਕਰ ਲਿੱਤੀ ਹੈ, ਚੀਨੀ ਲਿੱਤੀ ਹੈ, ਇਸ ਕਾਗਜ਼ ਦੇ ਉੱਤੇ ਰੱਖਣੀ ਹੈ ਤੇ ਫਿਰ ਉਸੇ ਤਰ੍ਹਾਂ ਹੱਥ ਦੇ ਉੱਪਰ ਰੱਖ ਕੇ ਫਿਰ ਇੱਕ ਵਾਰ ਦੁਹਰਾਉਣੀਆਂ ਹਨ ਆਪਣੀਆਂ ਅੱਛੀਆਂ ਚੀਜ਼ਾਂ ਤੇ ਉਸ ਬੋਤਲ ਦੇ ਵਿੱਚ ਚੀਨੀ ਸ਼ੱਕਰ ਪਾ ਦੇਣੀ ਹੈ ਔਰ ਇਸ ਚਿੱਠੀ ਨੂੰ ਜੋ ਤੁਸੀਂ ਲਿਖੀ ਹੈ, ਉਹ ਵੀ ਬੋਤਲ ਦੇ ਅੰਦਰ ਪਾ ਦੇਣਾ ਹੈ। ਇਹ ਧਿਆਨ ਰੱਖਣਾ ਹੈ ਕਿ ਜਿਹੜੀ ਚਿੱਠੀ ਤੁਸੀਂ ਲਿਖ ਰਹੇ ਹੋ, ਉਹ ਬਿਲਕੁਲ ਪਾਣੀ ਦੇ ਅੰਦਰ ਡਿਪ ਹੋ ਜਾਣੀ ਚਾਹੀਦੀ ਹੈ, ਡੁੱਬ ਜਾਣੀ ਚਾਹੀਦੀ ਹੈ। ਹੁਣ ਤੁਸੀਂ ਕੀ ਕਰਨਾ ਹੈ? ਹੁਣ ਇਸ ਬੋਤਲ ਨੂੰ ਤੁਸੀਂ 24 ਘੰਟੇ ਦੇ ਅੰਦਰ ਰੱਖਣਾ ਹੈ, ਪਰ ਕਿਸੇ ਰੋਸ਼ਨੀ ਵਾਲੀ ਜਗ੍ਹਾ ਤੇ, ਜਿਵੇਂ ਕਿ ਕਿਸੇ ਤੁਹਾਡੀ ਬਾਲਕਨੀ ਵਿੱਚ ਧੁੱਪ ਆਉਂਦੀ ਹੈ, ਧੁੱਪ ਵਾਲੀ ਜਗ੍ਹਾ ਤੇ ਰੱਖੋ। ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਕੋਈ ਉਸ ਨੂੰ ਦੇਖੇ ਨਾ, ਤਾਂ ਤੁਸੀਂ ਜਿੱਥੇ ਰੋਸ਼ਨੀ ਆਂਦੀ ਹੋਵੇ, ਬਟ ਕੋਈ ਚੀਜ਼ ਨਜ਼ਰ ਨਾ ਆਵੇ, ਕਿਸੇ ਫੋਟੋ ਦੇ ਪਿੱਛੇ ਰੱਖ ਦੇਵੋ, ਕਿਸੇ ਕੋਈ ਚੀਜ਼ ਪਈ ਹੈ ਉਸ ਦੇ ਪਿੱਛੇ ਵੀ ਰੱਖ ਸਕਦੇ ਹੋ, ਠੀਕ ਹੈ। ਹੁਣ 24 ਘੰਟੇ ਤੋਂ ਬਾਅਦ ਇਸ ਬੋਤਲ ਨੂੰ ਜਿਹੜਾ ਪਾਣੀ ਹੈ, ਉਹ ਤੁਸੀਂ ਆਪਣੇ ਘਰ ਦੇ ਕਿਸੇ ਵੀ ਪੌਦੇ ਤੇ, ਜਿਹੜਾ ਤੁਸੀਂ ਗੁਲਾਬ ਦੇ ਫੁੱਲ ਜਾਂ ਸਰੋਂ ਦੇ ਜਾਂ ਕਿਹੜਾ ਵੀ ਕੋਈ ਤੁਲਸੀ ਦਾ ਪੌਦਾ, ਜਿਹੜੇ ਤੁਸੀਂ ਘਰ 'ਚ ਫੁੱਲ ਬੂਟੇ ਲਾਏ ਹਨ, ਉਸ ਦੇ ਵਿੱਚ ਤੁਸੀਂ ਇਹ ਪਾਣੀ ਪਾ ਦੇਣਾ ਹੈ ਤੇ ਉਹ ਜਿਹੜਾ ਕਾਗਜ਼ ਹੈ, ਕਿਸੇ ਵੀ ਜਗ੍ਹਾ ਤੇ ਮਿੱਟੀ ਵਿੱਚ ਜਾ ਕੇ ਉਸ ਕਾਗਜ਼ ਨੂੰ ਦਬਾ ਦੇਣਾ ਹੈ। ਬਸ ਇੰਨਾ ਤੁਸੀਂ ਕਰਨਾ ਹੈ। ਬਾਕੀ ਫਿਰ ਤੁਸੀਂ ਯੂਨੀਵਰਸ ਦੇ ਉੱਪਰ ਛੱਡ ਦੇਣਾ ਹੈ, ਭੁੱਲ ਜਾਣਾ ਹੈ। ਯੂਨੀਵਰਸ ਹੀ ਤੁਹਾਡਾ ਹੁਣ ਸਾਰੀਆਂ ਜਿਹੜੀ ਨੈਗੇਟਿਵਿਟੀ ਚਲੀਆਂ ਗਈਆਂ ਹਨ, ਪੋਜ਼ਿਟਿਵਿਟੀ ਤੁਹਾਡੇ ਘਰ ਵਿੱਚ ਆ ਗਈਆਂ ਹਨ, ਇਹ ਹੀ ਸੋਚਣਾ ਹੈ। ਤੇ ਇਹ ਉਪਾਅ ਜਿਹੜਾ ਹੈਗਾ ਹੈ, ਇਹ ਨਹੀਂ ਹੈ ਕਿ ਤੁਸੀਂ ਇੱਕਦਮ ਪੇਸ਼ੈਂਸ ਰੱਖਣਾ ਹੈ, ਕਾਹਲੇ ਨਹੀਂ ਪੈਣਾ ਕਿ ਫਰਕ ਨਹੀਂ ਪਿਆ, ਫਰਕ ਨਹੀਂ ਪਿਆ। ਦੇਖੋ, ਕਿਸੇ ਨੂੰ ਇਹ ਜਿਹੜਾ ਉਪਾਅ ਕਰੋਗੇ, ਕਿਸੇ ਨੂੰ ਹਫਤੇ ਵਿੱਚ ਵੀ ਇਸ ਦਾ ਫਰਕ ਨਜ਼ਰ ਆਏਗਾ, ਕਿਸੇ ਨੂੰ 10 ਦਿਨਾਂ ਵਿੱਚ, 15 ਦਿਨਾਂ ਵਿੱਚ, ਕਿਸੇ ਨੂੰ ਮਹੀਨੇ ਵਿੱਚ ਵੀ ਆਏਗਾ। ਕਿਉਂਕਿ ਦੇਖੋ ਕੀ ਹੁੰਦਾ ਹੈ, ਇਹ ਡਿਪੈਂਡ ਕਰਦਾ ਹੈ ਕਿ ਸਾਡੇ ਗ੍ਰਹਿ ਕਿਵੇਂ ਹਨ, ਸਾਡੇ ਕਰਮ ਕਿਵੇਂ ਹਨ, ਜਾਂ ਅਸੀਂ ਕਿੰਨੀ ਮਿਹਨਤ ਕੀਤੀ ਹੈ ਜਾਂ ਅਸੀਂ ਕਿੰਨੀ ਮਿਹਨਤ ਕਰ ਰਹੇ ਹਾਂ, ਉਸ ਦੇ ਅਕੋਰਡਿੰਗ ਹੀ ਸਾਨੂੰ ਇਸ ਉਪਾਅ ਦਾ ਫਲ ਮਿਲਦਾ ਹੈ। ਲੇਕਿਨ ਉਪਾਅ ਦਾ ਫਲ ਮਿਲਦਾ ਜ਼ਰੂਰ ਹੈ। ਆਪਣੇ ਤੁਸੀਂ ਵਿਸ਼ਵਾਸ ਰੱਖਣਾ ਹੈ, ਆਪਣੇ ਕਰਮ ਦੇ ਅਨੁਸਾਰ, ਆਪਣੇ ਵਿਸ਼ਵਾਸ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ ਤੇ ਜ਼ਰੂਰ ਇਸ ਦਾ ਅਸਰ ਤੁਹਾਨੂੰ ਮਿਲੇਗਾ। ਤੇ ਚਲੋ ਜੀ, ਹੁਣ ਵੀਡੀਓ ਅੱਜ ਦੀ ਬਹੁਤ ਲੰਬੀ ਹੋ ਗਈ ਹੈ, ਪਰ ਜਿਹੜਾ ਮੈਂ ਤੁਹਾਨੂੰ ਉਪਾਅ ਦੱਸਿਆ ਹੈ, ਬੜਾ ਹੀ ਕਾਰਗਰ ਉਪਾਅ ਹੈ। ਜ਼ਰੂਰ ਕਰੋ, ਕੋਈ ਵੀ ਤੁਹਾਡਾ ਪੈਸਾ ਨਹੀਂ ਲੱਗਣਾ ਹੈ। ਵਿਸ਼ਵਾਸ ਨਾਲ ਇਹ ਕਰਕੇ ਦੇਖੋ ਤੇ ਮੈਨੂੰ ਕਮੈਂਟ ਵਿੱਚ ਤੁਹਾਡੀ ਜੀਵਨ ਵਿੱਚ ਜੋ ਜੋ ਪਰਿਵਰਤਨ ਆਏ ਹਨ, ਜੋ ਸੁੱਖ ਆ ਰਹੇ ਹਨ, ਜ਼ਰੂਰ ਦੱਸਣਾ, ਮੈਨੂੰ ਭੁੱਲਣਾ ਬਿਲਕੁਲ ਨਹੀਂ। ਤੇ ਚਲੋ ਜੀ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।